ਹੋਰ ਭਾਬੀ ਜੀ, ਕੀ ਹਾਲ ਚਾਲ ਹੈ?
ਠੀਕ ਜੀ ਦੀ।
ਤੇ ਵੀਰਾ ਕਿੱਥੇ ਆ?
ਸੁੱਤੇ ਹੋਏ ਆ।
ਅੱਛਾ।
ਹਾਂਜੀ।
ਮੈਂ ਤੇ ਆਈ ਸੀ ਸਵੇਰੇ ਸਵੇਰੇ ਦੁਕਾਨ ਤੇ, ਤੇ ਮੈਂ ਕਿਹਾ ਮੈਨੂੰ ਛੱਡ ਆਓ। ਆਉਣ ਤੇ ਤੁਹਾਨੂੰ ਪਤਾ ਉਹਨਾਂ ਕੀ ਦਿੰਦੇ ਆ।
ਨਾ ਤੁਸੀਂ ਫੋਨ ਕੀਤਾ ਨਾ ਕੁਛ, ਕਮ ਸੇ ਕਮ ਫੋਨ ਤੇ ਕਰ ਦਿੰਦੇ।
ਫੋਨ ਕੀ ਕਰਨਾ ਸੀ? ਮੇਰੀ ਸਲਾਹ ਦਾ ਕੀ ਪਤਾ ਲੱਗਦਾ ਭਾਬੀ, ਮਿੰਟਾਂ 'ਚ ਬਣ ਜਾਂਦੀ ਆ, ਮਿੰਟਾਂ 'ਚ ਮੇਰੀ ਸੱਸ ਕਹਿੰਦੀ ਨਹੀਂ ਜਾਣਾ, ਤੇ ਮੈਂ ਤੁਹਾਨੂੰ ਫੋਨ ਕੀ ਕਰਦੀ? ਫੋਨ ਤੇ ਤਾਂ ਹੀ ਕਰਦੀ ਨਾ ਵੀ ਜੇ ਮੈਨੂੰ ਉਹ ਆਉਣ ਦਿੰਦੇ। ਤੁਹਾਨੂੰ ਪਤਾ ਕੱਲ ਮੈਂ ਤਿਆਰ ਹੋਈ ਸਾਂ, ਪਰ ਕਿੱਥੇ, ਨਹੀਂ ਜੀ ਅੱਜ ਤੇ ਤੂੰ ਮੇਥੀ ਬਣਾ, ਕੱਲ ਜਾਈ।
ਹੂੰ।
ਹੁਣ ਅੱਜ ਮੈਂ ਦਵਾ ਦਵ ਸਬਜੀ ਸੁਬਜੀ ਬਣਾ ਕੇ ਉਹਨਾਂ ਦੇ ਫੁਲਕੇ ਵੀ ਬਣਾ ਕੇ ਆਈ ਆ। ਮੈਂ ਕਿਹਾ ਅੱਜ ਮੇਰਾ ਬੜਾ ਦਿਲ ਕਰਦਾ ਵੀਰੇ ਭਾਬੀ ਨੂੰ ਮਿਲਣ ਨੂੰ। ਤੇ ਸਾਗਰ ਸਕੂਲ ਗਿਆ?
ਹਾਂਜੀ, ਸਾਗਰ ਸਕੂਲ ਗਿਆ।
ਤੇ ਉਧਰ ਮੈਂ ਭੂਆ ਜੀ ਨੂੰ ਵੀ ਫੋਨ ਕੀਤਾ ਸੀ, ਉਹ ਜਿਹੜੇ ਤਾਈ ਜੀ।
ਅੱਛਾ ਜੀ। ਹਾਂਜੀ, ਤਾਈ ਜੀ, ਹਾਂਜੀ ਹਾਂਜੀ।
ਮੈਂ ਕਿਹਾ ਸੀ ਤੁਸੀਂ ਵੀ ਆਇਓ, ਕਹਿੰਦੇ ਮੇਰਾ ਬੜਾ ਦਿਲ ਕਰਦਾ ਵੀਰੇ ਭਾਬੀ ਨੂੰ ਮਿਲਣ ਨੂੰ, ਤੇ ਕਹਿੰਦੇ ਕੋਈ ਨਹੀਂ ਮੈਂ ਆਵਾਂਗੀ। ਆਇਆ ਹੀ ਤੁਹਾਨੂੰ ਕੋਈ ਫੋਨ ਉਹਨਾਂ ਦਾ?
ਨਾ ਨਾ, ਸਾਨੂੰ ਨੀ ਕੋਈ ਫੋਨ ਆਇਆ। ਤੁਹਾਨੂੰ ਕਹਿੰਦੇ ਸੀ ਤਾਈ ਜੀ ਆਉਣ ਨੂੰ?
ਮੈਂ ਤੇ ਭਾਬੀ ਇਹੋ ਹੀ ਕਿਹਾ ਸੀ ਵੀ ਆ ਜਾਓ, ਕਹਿੰਦੇ ਵੇਖਾਂਗੀ। ਮੈਂ ਸੋਚਿਆ ਸ਼ਾਇਦ ਵੀਰੇ ਨੂੰ ਫੋਨ ਕਰ ਦਿੱਤਾ ਹੋਏ ਵੀ ਮੈਂ ਆਵਾਂਗੀ, ਸ਼ਾਇਦ ਆ ਹੀ ਜਾਣ। ਜ਼ੋਰ ਤੇ ਮੈਂ ਬੜਾ ਲਾਇਆ ਸੀ।
ਨਾ ਨਾ ਦੀਦੀ, ਜਦੋਂ ਤੁਹਾਡਾ ਵਿਆਹ ਹੋਇਆ ਨਾ, ਤਾਈ ਜੀ ਉਦੋਂ ਦੇ ਆਏ ਨਹੀਂ ਹੈਗੇ।
ਆਹੋ, ਮੈਨੂੰ ਦੱਸਦੇ ਸੀ ਵੀਰਾ ਇੱਕ ਜਾਂ ਦੋ ਵਾਰੀ ਆਏ ਆ, ਪਰ ਉਂਝ ਬੜਾ ਪਿਆਰ ਕਰਦੇ ਜੀ। ਇਹੋ ਹੀ ਕਹਿੰਦੇ ਆ ਮੈਂ ਤੇਰੇ ਵੀਰੇ ਨੂੰ ਮਿਲਣ ਜਾਣਾ, ਮੈਂ ਤੇਰੀ ਭਾਬੀ ਨੂੰ ਮਿਲਣ ਜਾਣਾ, ਪਰ ਆਉਂਦੇ ਨਹੀਂ। ਤੁਹਾਨੂੰ ਪਤਾ ਭਾਬੀ, ਜਦੋਂ ਮੇਰੇ ਕੋ ਆਏ ਸੀ ਨਾ ਰਹਿਣ, ਤੇ ਉਦੋਂ ਕਹਿੰਦੇ ਸੀ ਸੀਮਾ ਚੱਲ ਕਿਸੇ ਦਿਨ ਤੇਰੇ ਪੇਕੇ ਚੱਲਾਂਗੇ ਤੇ ਤੇਰੇ ਵੀਰੇ ਨੂੰ ਮਿਲ ਕੇ ਆਵਾਂਗੇ, ਪਰ ਮੰਮੀ ਨੇ ਸਾਨੂੰ ਆਉਣ ਹੀ ਨਹੀਂ ਦਿੱਤਾ।
ਹਾਂਜੀ।
ਮੰਮੀ ਦੇ ਸੁਭਾਅ ਦਾ ਤੇ ਤੁਹਾਨੂੰ ਪਤਾ ਵਾ। ਚਲੋ ਛੱਡੋ ਭਾਬੀ, ਜਾਓ ਵੀਰੇ ਨੂੰ ਤੇ ਬੁਲਾਓ, ਉਹਨਾਂ ਨੂੰ ਕਹੋ ਵੀ ਸੀਮਾ ਆਈ ਆ।
ਚਲੋ ਕੋਈ ਨਹੀਂ, ਇਸੇ ਬਹਾਨੇ ਤਾਈ ਜੀ ਆ ਜਾਣਗੇ ਮਿਲੇ, ਤੁਹਾਡੇ ਕਰਕੇ ਆ ਜਾਣ ਤਾਈ ਜੀ ਮਿਲਣ ਵਾਸਤੇ।
ਸਹੀ ਗੱਲ ਆ, ਮੈਂ ਤਾਂ ਹੀ ਤੇ ਬੁਲਾਉਣੀ ਆ। ਮੈਂ ਕਿਹਾ ਨਾਲੇ ਮੈਂ ਵੀ ਮਿਲ ਲਾਂਗੀ, ਨਾਲੇ ਉਹ ਤੁਹਾਨੂੰ ਮਿਲਣਗੇ।
ਚਲੋ ਠੀਕ, ਮੈਂ ਬੁਲਾ ਕੇ ਲਿਆਂਦੀ। ਉਹ ਸੱਚ ਦੀਦੀ, ਮੈਨੂੰ ਚੇਤਾ ਭੁੱਲ ਗਿਆ, ਚਾਹ ਲਿਆਵਾਂ ਕਿ ਠੰਡਾ ਲਿਆਵਾਂ?
ਨਹੀਂ ਭਾਬੀ, ਕੁਛ ਨਹੀਂ ਪੀਣਾ ਹੈਗਾ, ਜਾਓ ਤੁਸੀਂ ਵੀਰੇ ਨੂੰ ਲੈ ਕੇ ਆਓ। ਪਤਾ ਕੀ, ਭੂਆ ਜੀ ਵੀ ਤੇ ਆਉਣ ਹੀ ਵਾਲੇ ਆ, ਜਦੋਂ ਆਉਂਦੇ ਆ ਨਾ ਫਿਰ ਇਕੱਠੇ ਪੀਨੇ ਆ।
ਠੀਕ।
ਤੇ ਵੀਰੇ ਨੂੰ ਬੁਲਾਓ, ਗੱਲਾਂ ਬਾਤਾਂ ਕਰਨੇ ਆ।
ਠੀਕ, ਬੁਲਾ ਕੇ ਲਿਆਈ ਮੈਂ। ਠੀਕ ਜੀ।
ਅਜੇ ਤੱਕ ਵੀਰਾ ਸੁੱਤਾ ਵਾ। ਜੇ ਵੀਰੇ ਨੂੰ ਪਤਾ ਹੁੰਦਾ ਨਾ ਵੀ ਭੈਣ ਨੇ ਆਉਣਾ ਵਾ, ਤੇ ਸਵੇਰ ਦਾ ਉੱਠ ਕੇ ਮੇਰੇ ਰਾਹ ਤੱਕਦਾ ਹੋਣਾ ਹੀ। ਪਰ ਮੈਂ ਤੇ ਦੱਸਿਆ ਹੀ ਨਹੀਂ ਨਾ, ਦੱਸਦੀ ਵੀ ਕੀ, ਮਿੰਟਾਂ 'ਚ ਮੇਰੀ ਸਲਾਹ ਬਣ ਜਾਂਦੀ ਆ ਤੇ ਮਿੰਟਾਂ 'ਚ ਮੇਰੀ ਸਲਾਹ ਹਟ ਜਾਂਦੀ ਆ। ਮੰਮੀ ਆਉਣ ਦੇਣ ਤੇ ਫੇਰ ਹੀ ਫੋਨ ਮੈਂ ਕਰਾਂ। ਚਲ ਕੋਈ ਨਹੀਂ, ਸ਼ਾਮ ਤੱਕ ਤੇ ਇੱਥੇ ਹੀ ਆ, ਅੱਜ ਵਾਧੂ ਗੱਲਾਂ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਭੈਣ?
ਠੀਕ ਹੈ, ਤੁਸੀਂ ਸੁਣਾਓ ਤੁਹਾਡਾ ਕੀ ਹਾਲ ਚਾਲ ਹੈ?
ਠੀਕ ਠਾਕ, ਬੜੇ ਦੇਰ ਬਾਅਦ ਆਏ ਹੋ।
ਦੇਰ ਬਾਅਦ ਤੁਹਾਨੂੰ ਪਤਾ ਤਾਂ ਹੈ ਵਾ, ਦੇਰ ਬਾਅਦ ਹੀ ਆਉਣੀ ਆ।
ਭਾਈ ਭਾਈਆ ਨਹੀਂ ਆਇਆ?
ਭਾਈ ਆਇਆ ਸੀ, ਬਾਹਰੋਂ ਛੱਡ ਕੇ ਚਲ ਗਿਆ। ਕਹਿੰਦੇ ਹੁਣ ਮੈਂ ਤੈਨੂੰ ਛੱਡ ਜਾਨਾ ਵਾਂ ਤੇ ਸ਼ਾਮੀ ਆਪੇ ਤੇਰਾ ਵੀਰ ਛੱਡ ਜਾਏਗਾ।
ਹਾਂ
ਬਸ ਤੁਹਾਨੂੰ ਪਤਾ ਵਾ, ਨਿਕਲਿਆ ਤੇ ਜਾਂਦਾ ਨਹੀਂ ਘਰ ਚੋਂ।
ਹਾਂਜੀ।
ਜਦੋਂ ਮੈਂ ਆਉਣ ਨੂੰ ਕਹਿੰਦੀ ਆ ਨਾ ਵੀਰੇ, ਉਦੋਂ ਮੰਮੀ ਬੋਲਣ ਲੱਗ ਪੈਂਦੇ ਆ, ਤੇ ਇਸ ਕਰਕੇ ਮੈਂ ਨਾਂ ਹੀ ਨਹੀਂ ਲੈਂਦੀ।
ਭੈਣੇ, ਮੈਨੂੰ ਸੱਸ ਤੇਰੀ ਦਾ ਪਤਾ ਵਾ ਨੇਚਰ ਦਾ। ਜਿੱਦਣ ਮੈਂ ਦੀਵਾਲੀ ਦੇਣ ਗਿਆ ਸੀ ਨਾ, ਬੜਾ ਟਣੇ ਪੁੱਠਾ ਸਿੱਧਾ ਬੋਲੇ। ਮੇਰੀ ਭੈਣ ਦਾ ਘਰ ਹੈਗਾ, ਮੈਂ ਤਾਂ ਨੀ ਕੁਛ ਬੋਲਿਆ ਮੈਂ।
ਪਤਾ ਵੀਰ ਮੈਨੂੰ, ਤੂੰ ਤਾਂ ਹੀ ਨਹੀਂ ਬੋਲਦਾ ਹੈਗਾ ਤੇ ਤਾਂ ਹੀ ਤਾਂ ਨਾਜਾਇਜ਼ ਫਾਇਦਾ ਉਠਾਉਂਦੇ ਆ। ਚਲੋ ਛੱਡੋ ਤੁਸੀਂ, ਉਹਨਾਂ ਦਾ ਤਾਂ ਸੁਭਾਅ ਇਦਾਂ ਹੀ ਰਹਿਣਾ ਵਾ। ਤੇ ਤਾਈ ਜੀ ਵੀ ਆਉਣ ਲੱਗੇ ਆ, ਤੇ ਮੈਂ ਉਹਨਾਂ ਨੂੰ ਫੋਨ ਕੀਤਾ ਸੀ ਤੇ ਮੈਂ ਕਿਹਾ ਆਉਂਦੇ ਆ ਤੇ ਫਿਰ ਬਹਿ ਕੇ ਆਪਾਂ ਸਾਰੇ ਗੱਲਾਂ ਬਾਤਾਂ ਕਰਨੇ ਆ।
ਹਾਂਜੀ।
ਜੇ ਇੱਥੇ ਆ ਕੇ ਵੀ ਉਹਨਾਂ ਦੀਆਂ ਹੀ ਗੱਲਾਂ ਕਰਦੇ ਰਹਿਣਾ ਤੇ ਕੀ ਫਾਇਦਾ ਮੇਰਾ ਆਉਣ ਦਾ? ਛੱਡੋ ਤੁਸੀਂ, ਤੁਸੀਂ ਕੰਮ ਕਾਰ ਦਾ ਸੁਣਾਓ, ਠੀਕ ਹੈ ਤੁਹਾਡਾ ਕੰਮ ਕਾਰ?
ਕੰਮ ਕਾਰ ਠੀਕ ਆ, ਵਧੀਆ ਚੱਲਦਾ ਪਿਆ ਕੰਮ।
ਭਾਬੀ, ਮੈਨੂੰ ਐਉਂ ਲੱਗਣ ਦਿਆ ਜਿਵੇਂ ਦਰਵਾਜ਼ਾ ਖੜਕਣ ਦਿਆ। ਜਾਓ ਵੇਖੋ, ਤਾਈ ਜੀ ਆ ਗਏ ਹੋਣੇ ਆ।
ਦੇਖਦੀ ਜਾ ਕੇ। ਤਾਈ ਜੀ ਆ ਗਏ।
ਅੱਛਾ, ਭੂਆ ਜੀ ਆਏ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂਜੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਸੀਮਾ, ਕੀ ਹਾਲ ਆ?
ਸ਼ੁਕਰ ਆ, ਮੈਂ ਤੇ ਸੋਚਿਆ ਸੀ ਵੀ ਭੂਆ ਜੀ ਨੇ ਆਉਣਾ ਹੀ ਨਹੀਂ ਆ।
ਆਉਣਾ ਆਉਣਾ ਕਿਉਂ ਨਹੀਂ?
ਚਲੋ।
ਬੈਠੋ, ਇੱਧਰ ਆਈਏ।
ਸੀਮਾ ਆਈ ਹੋਵੇ ਤਾਂ ਮੈਂ ਨਾ ਆਵਾਂ? ਜਦੋਂ ਮੈਂ ਤੈਨੂੰ ਕਿਹਾ ਸੀ ਮੈਂ ਆਵਾਂਗੀ, ਜੇ ਮੈਨੂੰ ਟਾਈਮ ਲੱਗੇਗਾ ਤੇ ਵੇਖ ਲਾ ਮੈਂ ਆ ਹੀ ਗਈ ਆ ਨਾ ਫਿਰ।
ਮੈਂ ਕਿਹਾ ਉਧਰ ਤਾਂ ਤੁਸੀਂ ਆਉਣਾ ਨਹੀਂ ਆ, ਉਧਰ ਤੇ ਤੁਸੀਂ ਮੈਨੂੰ ਇਹੋ ਹੀ ਕਹੀ ਜਾਂਦੇ ਆ, ਹੁਣ ਤੇ ਮੈਂ ਰਹਿ ਕੇ ਗਈ ਆ, ਹੁਣ ਨਹੀਂ ਮੈਂ ਆਉਣਾ ਹੈਗਾ। ਭੂਆ ਜੀ, ਤੁਸੀਂ ਆ ਜਾਓ ਹਾਂ, ਦੋ ਚਾਰ ਦਿਨ ਰਹਿ ਜਾਓ ਹਾਂ।
ਹੁਣ ਮੈਂ ਤੈਨੂੰ ਇੱਥੇ ਮਿਲ ਲਿਆ ਨਾ ਆ ਕੇ, ਤੂੰ ਮੈਨੂੰ ਕਿਹਾ ਕਿ ਭੂ ਇੱਧਰ ਆਇਓ ਭੂਆ ਜੀ, ਤਾਂ ਮੈਂ ਤੈਨੂੰ ਮਿਲ ਮਿਲਣ ਆ ਗਈ ਆ ਤੇਰੇ ਪਿੱਛੇ ਹੀ।
ਹੱਥ ਦਾ ਕੀ ਹਾਲ ਆ?
ਹੱਥ ਠੀਕ ਆ ਹੁਣ, ਫਰਕ ਆ ਮੈਨੂੰ।
ਮੈਨੂੰ ਤੇ ਬੜੀ ਟੈਨਸ਼ਨ ਲੱਗੀ ਵੀ ਪ੍ਰੈਸ ਲਵਾ ਲਈ ਆ।
ਨਹੀਂ ਨਹੀਂ, ਠੀਕ ਆ ਹੁਣ ਮੈਂ। ਬਸ ਇੰਝ ਹੀ ਮੈਨੂੰ ਇੰਨੀ ਯਾਦ ਆਉਂਦੀ ਤੇਰੀ, ਇੰਨੀ ਯਾਦ ਆਉਂਦੀ, ਕੋਈ ਪਤਾ ਨਹੀਂ ਲੱਗਦਾ ਮੈਂ ਕੀ ਕੰਮ ਕਰਨਾ ਤੇ ਕੀ ਨਹੀਂ। ਬਸ।
ਐਵੇਂ ਉੱਤੋਂ ਉੱਤੋਂ ਕਰਦੇ ਜੇ ਯਾਦ ਆਉਂਦੀ ਹੈ, ਜੇ ਯਾਦ ਆਉਂਦੀ ਹੋਏਗੀ ਨਾ ਤੇ ਤੁਸੀਂ ਆਉਂਦੇ ਨਾ ਰਹਿਣ।
ਨਹੀਂ, ਤੇਰੇ ਖਿਆਲਾਂ ਦੇ ਵਿੱਚ ਹੀ ਹੱਥ ਨੂੰ ਪ੍ਰੈਸ ਲੱਗ ਗਈ, ਮੈਨੂੰ ਕੋਈ ਪਤਾ ਹੀ ਨਹੀਂ ਲੱਗਾ। ਕੋਈ ਕੰਮ ਕਰਨ ਨੂੰ ਮੇਰਾ ਦਿਲ ਨਹੀਂ ਕਰਦਾ। ਹੁਣ ਅੱਜ ਮੈਂ ਤੈਨੂੰ ਮਿਲ ਲਿਆ ਨਾ, ਮੇਰਾ ਮਨ ਬੜਾ ਖੁਸ਼ ਹੋਇਆ। ਹੋਰ ਪ੍ਰਿੰਸ, ਤੂੰ ਸੁਣਾ, ਤੇਰਾ ਕੀ ਹਾਲ ਹੈ? ਕੰਮ ਕਾਰ ਠੀਕ ਆ?
ਬਸ ਠੀਕ ਠਾਕ ਚੱਲੀ ਜਾਂਦਾ, ਵਧੀਆ ਕੰਮ।
ਹਾਂ ਚਲੋ, ਤੂੰ ਪ੍ਰੀਤ?
ਠੀਕ ਜੀ।
ਚਲੋ ਵਧੀਆ ਵਾ।
ਚਲ ਚਲੋ ਤੁਸੀਂ ਗੱਲਾਂ ਬਾਤਾਂ ਮਾਰੋ, ਮੈਂ ਫਿਰ ਬਾਹਰ ਹੋ ਗਿਆ, ਖਾਣ ਪੀਣ ਵਾਸਤੇ ਕੁਛ ਲੈ ਕੇ ਆਇਆ।
ਲੈ ਕੋਈ ਲੋੜ ਨਹੀਂ, ਬਹਿ ਜਾਓ, ਫਿਰ ਕੀ ਆ।
ਉਹ ਕੋਈ ਨੀ, ਚਾਹ ਪੀਨੇ ਆ, ਲੈ ਆਇਓ।
ਹਾਂ, ਚਾਹ ਪਾਣੀ ਪੀ ਲਵਾਂਗੇ, ਫਿਰ ਕੀ ਆ।
ਚਲੋ ਕੋਈ ਨੀ, ਕੋਈ ਨੀ, ਲਿਆਨੇ ਥੋੜੇ।
ਰੋਟੀ ਖਾ ਕੇ ਵੀ ਜਾਇਓ ਨਾ।
ਲੈ ਭਾਬੀ, ਇਹ ਕੀ ਗੱਲ ਕੀਤੀ ਆ?
ਕੋਈ ਗੱਲ ਨਹੀਂ, ਕੋਈ ਨਹੀਂ।
ਹੁਣ ਰੋਟੀ ਤੋਂ ਬਿਨਾ ਮੈਂ ਨਹੀਂ ਜਾਣ ਲੱਗੀ, ਸ਼ਾਮ ਨੂੰ ਜਾਣਾ ਵਾ। ਹੁਣ ਦੱਸ ਮੈਂ
ਨਹੀਂ, ਤੁਹਾਨੂੰ ਰਾਤ ਰੱਖਾਂ ਆਪਾਂ ਤੁਹਾਨੂੰ ਰਾਤ ਰੱਖਾਂਗੇ।
ਨਹੀਂ ਭਾਬੀ, ਰਾਤ ਨਹੀਂ ਰਹਿਣਾ, ਤੁਹਾਨੂੰ ਤੇ ਪਤਾ ਵਾ ਮੰਮੀ ਕਹਿੰਦੇ ਸ਼ਾਮ ਨੂੰ ਆ ਜਿਓ। ਤੁਸੀਂ ਐਂ ਕਰੋ, ਕੁਛ ਨਾ ਬਣਾਇਓ, ਸਿੰਪਲ ਨਮਕੀਨ ਚਾਵਲ ਤੇ ਦਹੀਂ ਪਕੌੜੀਆਂ ਬਣਾ ਲਿਓ, ਹਨਾ ਭੂਆ ਜੀ?
ਆ ਤੇ ਹੋਰ ਕੀ।
ਕੋਈ ਨਹੀਂ, ਇੱਕ ਦਿਨ ਰਹਿ ਲਓ, ਕੁਛ ਨਹੀਂ, ਮੰਮੀ ਇਕੱਲੇ ਘਰ ਰਹਿ ਜੇ, ਕੋਈ ਗੱਲ, ਭਾਜੀ ਹੋਣੇ ਹੀ ਇੱਥੇ, ਕੋਈ ਨਹੀਂ, ਭਾਜੀ ਨੂੰ ਫੋਨ ਕਰਦੇ ਹੋ, ਕੋਈ ਗੱਲ ਨਹੀਂ।
ਮੈਂ ਕਹਿੰਨੀ ਤੁਸੀਂ ਫਰਮਾਇਸ਼ ਕਰਦੇ ਹੋ। ਹਾਂ
ਚਲੋ ਮੈਂ ਕਰ ਦਾਂਗੀ।
ਚਲੋ ਜਾਓ, ਹੁਣ ਲਿਆਓ ਕੁਛ ਖਾਣ ਪੀਣ ਨੂੰ।
ਚਲੋ ਠੀਕ, ਮੈਂ ਲੈ ਕੇ ਆਨੀ ਆ।
ਹਾਂ।
ਹੁਣ ਭੁੱਖ ਲੱਗੀ ਸੀਮਾ ਨੂੰ।
ਨਹੀਂ ਭੂਆ ਜੀ, ਮੈਂ ਤੇ ਜਦੋਂ ਦੀ ਆਈ ਨਾ ਉਦੋਂ ਦੀਆਂ ਗੱਲਾਂ ਹੀ ਕਰਨੀ ਆ। ਮੈਂ ਕਿਹਾ ਭੂਆ ਜੀ ਆਣਗੇ ਨਾ ਫੇਰ ਖਾਵਾਂ ਪੀਵਾਂਗੇ। ਭੂਆ ਜੀ, ਤੁਸੀਂ ਮਨਮੀਤ ਨੂੰ ਫੋਨ ਕੀਤਾ?
ਮੈਂ ਮਨਮੀਤ ਨੂੰ ਤਾਂ ਨਹੀਂ ਫੋਨ ਕੀਤਾ ਹਾਲੇ।
ਤੇ ਕਰ ਲੈਣਾ ਹੀ, ਪੁੱਛ ਲੈਣਾ ਹੀ, ਪਤਾ ਲੱਗ ਜਾਂਦਾ ਕਦੋਂ ਆਉਣਾ ਵਾ। ਮੈਨੂੰ ਮਾੜਾ ਮਾੜਾ ਪਤਾ ਲੱਗਣ ਦਿਆ, ਪਰਸੋਂ ਜੋਤ ਮੰਮੀ ਗੱਲਾਂ ਕਰਨ ਡਈ ਵੀ ਆਂਦੀ ਮੈਂ ਠੀਕ ਨਹੀਂ ਹੈਗੀ। ਮੈਨੂੰ ਤਾਂ ਇਹੋ ਹੀ ਫਿਕਰ ਪਈ ਆ ਕਿਤੇ ਆ ਨਾ ਜਾਵੇ ਇੱਧਰ ਰਹਿਣ।
ਮੈਂ ਕੀਤਾ ਨਹੀਂ ਫੋਨ, ਵੈਸੇ ਕਰਕੇ ਪੁੱਛ ਲਾਂਗੀ ਤੇ ਫਿਰ ਜੇ ਉਹ ਨਾ ਠੀਕ ਹੋਈ ਤੇ ਆਉਣਾ ਹੀ ਆ ਉਹਨੇ। ਭਾਬੀ ਨੇ ਲੈ ਹੀ ਆਉਣਾ, ਤੈਨੂੰ ਪਤਾ ਹੀ ਆ ਫਿਰ ਨਾ ਠੀਕ ਹੋਈ ਤੇ। ਉਹਨੇ ਕਹਿਣਾ ਫੋਨ ਕਰਕੇ ਮੰਮੀ ਮੈਨੂੰ ਲੈ ਜਾਓ, ਮੇਰਾ ਇੱਥੇ ਦਿਲ ਨਹੀਂ ਲੱਗਦਾ। ਅਸਲ 'ਚ ਗੱਲ ਇਹ ਵੀ ਉਹਦਾ ਉੱਥੇ ਦਿਲ ਨਹੀਂ ਲੱਗਦਾ।
ਸਹੀ ਗੱਲ ਹੈ ਭੂਆ ਜੀ, ਦਿਲ ਤੇ ਲੱਗਦਾ ਹੀ ਨਹੀਂ ਆ। ਉਹ ਤਾਂ ਕਹਿੰਦੀ ਆ ਬਸ ਮੈਂ ਰਵਾਂ ਹੀ ਇੱਥੇ। ਜੂੰ ਭਾਈਆ ਬਾਹਰ ਆ ਨਾ, ਤੇ ਭਾਈਆ ਨੇ ਤਾਂ ਜੂੰ ਬਾਹਰ ਪਹੁੰਚਿਆ ਨਾ, ਇਹਨੂੰ ਤਾਂ ਪੱਕਾ ਇੱਧਰ ਹੀ ਛੱਡ ਗਿਆ ਲੱਗਦਾ। ਉਹ ਬਸ ਆਉਂਦੀ ਆ, ਚੱਲ ਦੋ, ਦੋ ਘੜੀ ਨਹੀਂ ਆਉਂਦੀ ਹੈਗੀ, ਦੋ ਦਿਨ ਰਹਿ ਕੇ ਜਾਂਦੀ ਆ ਤੇ ਸਾਰਾ ਦਿਨ ਮੈਨੂੰ ਨਚਾਉਂਦੀ ਰਹਿੰਦੀ ਆ।
ਚੱਲ ਕੋਈ ਨਹੀਂ, ਹੁਣ ਫਿਰ ਜੇ ਉਹਨੇ ਫੋਨ ਕੀਤਾ ਤੇ ਆਊਗੀ ਉਹੀ ਰਹਿਣ ਵਾਸਤੇ।
ਹਾਂ।
ਹਾਂ ਕੋਈ ਨਹੀਂ, ਮੈਂ ਵੀ ਜਾਵਾਂਗੀ ਤੇ ਫਿਰ ਮੈਂ ਵੀ ਫੋਨ ਕਰਕੇ ਉਹਨੂੰ।
ਤੁਸੀਂ ਵਾਹਵਾ ਚਿਰ ਬਾਅਦ ਆਏ ਹੋ ਹਨਾ?
ਹਾਂ
ਭਾਬੀ ਦੱਸਣ ਦੇ ਸੀ ਜਦੋਂ ਦਾ ਮੇਰਾ ਵਿਆਹ ਹੋਇਆ ਇੱਕ ਦੋ ਵਾਰੀ ਆਏ ਤੁਸੀਂ ਇੱਧਰ।
ਬਸ ਏਦਾਂ ਹੀ ਆ, ਟਾਈਮ ਹੀ ਨਹੀਂ ਲੱਗਦਾ ਘਰਾਂ 'ਚ, ਤੈਨੂੰ ਪਤਾ ਹੀ ਆ ਕਿੰਨਾ ਕੁ ਟਾਈਮ ਲੱਗਦਾ ਵਾ।
ਕਿਤੇ ਮੰਮੀ ਨੂੰ ਨਾ ਪਤਾ ਲੱਗ ਜੇ ਵੀ ਉੱਧਰ ਭੂਆ ਵੀ ਪਹੁੰਚੀ ਹੈ ਤੇ ਇਹ ਵੀ ਪਹੁੰਚ ਗਈ ਆ, ਹੋਰ ਮੇਰੀ ਜਾਂਦਿਆਂ ਨੂੰ ਕਲਾਸ ਲੱਗ ਜੇ। ਦੱਸਿਓ ਨਾ ਤੁਸੀਂ ਵੀ ਮੈਂ
ਮੈਂ ਤੇ ਨਹੀਂ ਦੱਸਣ ਲੱਗੀ, ਤੇਰੇ ਮੂੰਹੋਂ ਨਾ ਨਿਕਲ ਜੇ ਡਰ ਦੇ ਨਾਲ ਗੱਲ ਵੀ ਉਧਰ ਭੂਆ ਵੀ ਗਈ ਸੀ। ਜੇ ਮੈਂ ਕਿਤੇ ਚੱਲ ਜਾਵਾਂ ਉੱਥੇ ਤੇ ਤੂੰ ਮੇਰੇ ਸਾਹਮਣੇ ਨਾ ਕਹਿ ਦੀ ਭੂਆ ਜੀ ਤੁਸੀਂ ਵੀ ਉੱਥੇ ਗਏ ਸੀ।
ਮੈਨੂੰ ਤਾਂ ਨਾ ਪਹਿਲੋਂ ਇਹੋ ਹੀ ਡਰ ਲੱਗਾ ਸੀ, ਇਹ ਆਈ ਸੀ ਮੈਨੂੰ ਛੱਡਣ ਤੇ ਮੈਂ ਇਹਨਾਂ ਨੂੰ ਕਿਹਾ ਅੰਦਰ ਆ ਜਾਓ, ਮੈਂ ਕਿਹਾ ਕਿਤੇ ਆ ਨਾ ਜਾਣ।
ਅੱਛਾ
ਮੈਂ ਕਿਹਾ ਉਧਰੋਂ ਮੈਂ ਭੂਆ ਨੂੰ ਕਿਹਾ, ਇਹਨਾਂ ਨੇ ਕਹਿਣਾ ਇਹਦੀ ਪਲਾਨ ਹੋਣਾ ਵਾ ਵੀ ਜਿਹੜਾ ਨਾਲ ਹੀ ਭੂਆ ਨੂੰ ਅੰਦਰ ਲੈ ਆਂਦਾ ਵਾ, ਵੀ ਨਾਲ ਹੀ ਫੋਨ ਕਰ ਦਿੱਤਾ ਵਾ, ਇੱਧਰ ਬੁਲਾ ਲਿਆ ਵਾ। ਮੈਂ ਤਾਂ ਹੀ ਇਹਨਾਂ ਨੂੰ ਕਿਹਾ ਬਾਹਰੋਂ ਬਾਹਰ ਉੱਤੋਂ ਉੱਤੋਂ ਮੈਂ ਕਿਹਾ ਫਿਰ ਬਾਹਰੋਂ ਬਾਹਰ ਹੀ ਚਲ ਗਏ ਆ।
ਅੱਛਾ, ਬਾਹਰੋਂ ਬਾਰੀ ਚੱਲ ਗਿਆ Lucky, ਆਇਆ ਨਹੀਂ ਅੰਦਰ ਬਿਠਾਇਆ ਨਹੀਂ?
ਤੇ ਹੋਰ ਨਹੀਂ, ਕਹਿੰਦੇ ਸ਼ਾਮ ਨੂੰ ਆਪੇ ਤੈਨੂੰ ਵੀਰ ਛੱਡ ਜਾਣਗੇ।
ਅੱਛਾ, ਹੁਣ ਨਹੀਂ ਆਉਣਾ ਉਹਨੇ ਮਤਲਬ ਲੈਣ ਵਾਸਤੇ।
ਹਾਂਜੀ ਹਾਂਜੀ।
ਆਹੋ, ਤੇ ਹੋਰ ਕੰਮ ਕਾਰ Lucky ਦਾ ਠੀਕ ਆ?
ਹਾਂ ਠੀਕ ਹੈ।
ਭਾਬੀ ਵੀ ਠੀਕ ਸੀ?
ਹਾਂ ਠੀਕ ਹੈ, ਉਹ ਵੀ ਠੀਕ ਹੈ, ਉਹਨਾਂ ਨੂੰ ਕੀ ਹੋਇਆ, ਚੰਗੇ ਭਲੇ ਆ। ਕੱਲ ਦੀ ਕੱਲ ਦਾ ਪ੍ਰੋਗਰਾਮ ਬਣਾਇਆ ਸੀ ਤੇ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ।
ਉਹਨਾਂ ਦਾ ਰੋਟੀ ਪਾਣੀ ਬਣਾ ਹੀ ਹੈ? ਹਾਂ
ਮੇਥੀ ਲੈ ਕੇ ਰੱਖੀ, ਹੁਣ ਕਹਿੰਦੇ ਆ ਜਾ ਹੋਇਆ। ਮੈਂ ਉਹ ਵੀ ਮੈਂ ਜਿੱਦ ਕੀਤੀ, ਉਹ ਵੀ ਤੁਸੀਂ ਮੈਨੂੰ ਫੋਨ ਕੀਤਾ, ਉਂਝ ਭਾਵੇਂ ਮੈਂ ਨਾ ਹੀ ਕਹਿੰਦੀ।
ਨਹੀਂ, ਅੱਗੋਂ ਪਿੱਛੋਂ ਤੇ ਭਾਬੀ ਮੇਥੀ ਵੀ ਬਣਾ ਲੈਂਦੀ, ਸਾਰੇ ਕੰਮ ਕਰ ਲੈਂਦੀ, ਤੇ ਹੁਣ ਜਾਣ ਕੇ ਕਹਿੰਦੀ ਵੀ ਤੂੰ ਹੀ ਬਣਾ ਕੇ ਜਾ।
ਹੋਰ ਤੁਹਾਨੂੰ ਪਤਾ ਵਾ ਨਾ, ਜਦੋਂ ਨਾ ਜਾਣ ਦੇਣਾ ਹੋਏ ਤੇ ਸੌ ਬਹਾਨੇ ਲਾ ਲਈਦਾ ਵਾ। ਭਾਵੇਂ ਮੈਂ ਤਾਂ ਕਹਿੰਦੀ ਆ ਉਹਨੂੰ ਪਹਿਲਾਂ ਪਤਾ ਹੁੰਦਾ ਨਾ, ਉਹਨੇ ਸਾਗ ਲੈ ਕੇ ਰੱਖਿਆ ਹੋਣਾ ਹੀ ਵੀ ਚੱਲ ਹੁਣ ਸਾਗ ਬਣਾਉਣਾ ਅੱਜ ਤੇ ਸਾਰਾ ਦਿਨ ਇੱਥੇ ਹੀ ਲੱਥ ਜਾਣਾ ਵਾ ਤੇ ਤੂੰ ਪੇਕੇ ਨਾ ਹੀ ਜਾ। ਚਲੋ ਛੱਡੋ ਭੂਆ ਜੀ, ਹੋਰ ਸੁਣਾਓ?
ਬਸ ਵਧੀਆ, ਸਭ ਠੀਕ ਠਾਕ ਆ। ਮੈਨੂੰ ਤੇ ਤੇਰੀ ਟੈਨਸ਼ਨ ਲੱਗੀ ਰਹਿੰਦੀ ਹਰ ਵੇਲੇ, ਭਾਵੇਂ ਮੈਂ ਆ ਗਈ, ਤੂੰ ਮੈਨੂੰ ਕਹਿੰਦੀ ਸੀ ਰਹਿ ਲੋ, ਫਿਰ ਮੈਂ ਘਰ ਜਾ ਕੇ ਵੀ ਪਛਤਾਵਾਂ ਵੀ ਜੇ ਇੱਥੇ ਵੀ ਮੇਰਾ ਧਿਆਨ ਨਹੀਂ ਲੱਗਦਾ ਵਾ, ਮੈਂ ਰਹਿ ਹੀ ਲੈਂਦੀ ਹੋਰ ਦੋ ਦਿਨ। ਸੀਮਾ ਕਹਿਣ ਤੇ ਡਈ ਸੀ ਮੈਨੂੰ, ਮੇਰਾ ਵੀ ਦਿਲ ਲੱਗਾ ਸੀ, ਚੱਲ ਮੈਂ ਰਹਿ ਲੈਂਦੀ। ਮੈਂ ਕਿਹਾ ਹੁਣ ਮਨਮੀਤ ਚੱਲ ਗਈ ਸੀ, ਚੱਲ ਮੈਂ ਹੀ ਰਹਿ ਲੈਂਦੀ ਫਿਰ। ਉਹ ਗਲਤੀ ਕੀਤੀ ਫਿਰ ਮੈਂ ਘਰ ਜਾ ਕੇ। ਹੁਣ ਚੱਲ ਕੋਈ ਨਹੀਂ, ਤੂੰ ਮੈਨੂੰ ਮਿਲ ਲਿਆ ਵਾ, ਮੈਨੂੰ ਇੰਨੇ ਨਾਲ ਹੀ ਬੜਾ ਹੋ ਗਿਆ ਵੀ ਚੱਲ ਤੂੰ ਠੀਕ ਠਾਕ ਹੈਗੀ ਆ।
ਹਾਂ ਤਾਂ ਹੀ ਤੁਹਾਨੂੰ ਮੈਂ ਬੁਲਾਇਆ।
ਹਾਂ ਚੱਲ, ਜਦੋਂ ਫੇਰ ਮੇਰਾ ਦਿਲ ਕਰੇਗਾ ਮੈਂ ਵੀ ਆ ਜਾਵਾਂਗੀ।
ਠੀਕ।
ਹਲੋ ਤਾਈ ਜੀ, ਹਲੋ ਦੀਦੀ। ਤਾਈ ਸੀਮਾ ਦੀਦੀ ਨੇ ਕੁਛ ਪੀਤਾ ਨਹੀਂ, ਕਹਿੰਦੇ ਭੂਆ ਜੀ ਆਏਂਗੇ ਤੇ ਫੇਰ ਖਾਵਾਂਗੇ। ਹਾਂਜੀ
ਵੀਰੇ ਨੂੰ ਵੀ ਆਵਾਜ਼ ਮਾਰ ਲਓ।
ਹਾਂਜੀ ਦੇਣੀ ਆਵਾਜ਼।
Lucky, Lucky,
ਹਾਂਜੀ ਮੰਮਾ।
ਮੇਰੀ ਗੱਲ ਸੁਣ, ਮਨਮੀਤ ਦਾ ਨਾ ਫੋਨ ਆਇਆ ਸੀ, ਉਹ ਠੀਕ ਨਹੀਂ ਹੈਗੀ।
ਕੀ ਹੋਇਆ ਕੀ ਆ?
ਪਤਾ ਨਹੀਂ, ਮੇਰੇ ਖਿਆਲ ਬੁਖਾਰ ਹੈ ਉਹਨੂੰ। ਕਹਿੰਦੀ ਵੀ ਮੈਂ ਠੀਕ ਨਹੀਂ, ਬੁਖਾਰ ਆ, ਜ਼ਿਆਦਾ ਹੀ ਉਹ ਢਿੱਲੀ ਆ। ਤੇ ਤੈਨੂੰ ਪਤਾ ਥੋੜਾ ਬਹੁਤਾ ਦੁੱਖ ਤੇ ਉਹ ਜਾਣਦੀ ਨਹੀਂ, ਉਹਨੇ ਕਹਿਣਾ ਹੀ ਨਹੀਂ ਸੀ ਮੈਨੂੰ।
ਅੱਛਾ। ਹੂੰ ਹੂੰ।
ਜ਼ਿਆਦਾ ਹੀ ਢਿੱਲੀ ਆ, ਤਾਂ ਕਰਕੇ ਉਹਨੇ ਮੈਨੂੰ ਫੋਨ ਕੀਤਾ ਵਾ। ਤੇ ਮੈਂ ਨਾ ਹੁਣ ਉਹਦਾ ਪਤਾ ਲੈਣ ਜਾਣਾ ਵਾ ਤੇ ਵੇਖਦੀ ਆ ਜੇ ਜ਼ਿਆਦਾ ਢਿੱਲੀ ਹੋਈ ਤੇ ਫਿਰ ਮੈਂ ਉਹਨੂੰ ਲੈ ਕੇ ਆਉਣਾ ਵਾ ਨਾਲ।
ਉਹ ਨਾ ਮੰਮੀ, ਅਜੇ ਥੋੜ੍ਹਾ ਚਿਰ ਤੇ ਹੋਇਆ ਦੀਦੀ ਗਏ ਨੂੰ, ਤੁਹਾਨੂੰ ਪਤਾ ਤਾਂ ਹੈਗਾ, ਫਿਰ ਉਹਦੀ ਸੱਸ ਬੋਲੇਗੀ।
ਬਹੂ, ਤੈਨੂੰ ਪਤਾ ਨਾ ਉਹਦੀ ਸੱਸ ਕੋ ਆਪਣਾ ਨਹੀਂ ਸਾਂਭਿਆ ਜਾਂਦਾ ਆਪਣਾ ਆਪ, ਤੇ ਉਹ ਉਹਨੂੰ ਕਿੱਥੇ ਵੇਖੂਗੀ? ਉਹਦੇ ਕੋਲ ਨਹੀਂ ਕੇਅਰ ਹੋਣੀ, ਉਹ ਆਪਣਾ ਕੰਮ ਬੜੀ ਮੁਸ਼ਕਲ ਨਾਲ ਕਿਤੇ ਕਰਦੀ ਆ।
ਨਹੀਂ ਤੇ ਉਹਨੇ ਤਾਂ ਸੋਚਣਾ ਹੀ ਆ ਵੀ ਮਿੰਟਾਂ 'ਚ ਹੀ ਫੋਨ ਕਰਦੀ ਆ ਤੇ ਆ ਜਾਂਦੀ ਮੰਮੀ। ਤੇ ਮੇਰੀ ਸੁਣੋ ਗੱਲ, ਤੁਸੀਂ ਰਹਿਣ ਦਿਓ, ਕੋਈ ਨਹੀਂ, ਆਪੇ ਠੀਕ ਹੋ ਜਾਣਗੇ।
ਹੂੰ। ਨਹੀਂ ਬਾਊ, ਜ਼ਿਆਦਾ ਹੀ ਹੋਈ ਤੇ ਤਾਂ ਹੀ ਉਹਨੇ ਫੋਨ ਕੀਤਾ ਨਾ, ਐਵੇਂ ਥੋੜਾ ਉਹਨੇ ਕਰ ਦਿੱਤਾ ਫੋਨ ਮੈਨੂੰ।
ਤੇ ਮੰਮਾ ਦਵਾਈ ਖਾਊਗੀ ਤੇ ਠੀਕ ਹੋਏਗੀ।
ਦਵਾਈ ਉਹ ਲੈਂਦੀ ਪਈ ਆ, ਮੈਂ ਜਾਵਾਂਗੀ ਤੇ ਵੇਖਾਂਗੀ ਨਾ, ਤਾਂ ਹੀ ਜਾ ਪਤਾ ਲੱਗੇਗਾ ਮੈਨੂੰ ਵੀ ਉਹ ਕਿੰਨੀ ਕੁ ਉਹਦੀ ਤਬੀਅਤ ਖਰਾਬ ਹੈ।
ਫਿਰ ਮੰਮੀ ਉਹਦੀ ਸੱਸ ਬੋਲੇਗੀ, ਵੇਖ ਲਿਓ। ਅੱਛਾ ਮੇਰੀ ਗੱਲ ਸੁਣੋ, ਤੁਸੀਂ ਨਾ ਜਾਓ, ਮੈਂ ਚੱਲ ਜਾਂਦਾ ਵਾਂ, ਮੈਂ ਲੈ ਆਉਣਾ ਜਾ ਕੇ।
ਹੂੰ। ਨਹੀਂ ਨਹੀਂ, ਤੂੰ ਨਹੀਂ ਜਾਣਾ। ਤੂੰ ਜਾਏਗਾ, ਕੋਈ ਗੱਲਬਾਤ ਕਰਨਗੇ, ਤੈਨੂੰ ਚਾਰ ਗੱਲਾਂ ਸੁਣਾਉਣਗੇ, ਤੇ ਮੈਂ ਜਾਵਾਂਗੀ, ਜੇ ਮੈਨੂੰ ਕੋਈ ਗੱਲ ਕਰਨਗੇ ਮੈਂ ਅੱਗੋਂ ਜਵਾਬ ਤੇ ਦਊਂਗੀ।
ਮੰਮਾ ਕਾਹਦੀਆਂ ਗੱਲਾਂ ਸੁਣਾਉਣੀਆਂ, ਦੁੱਖ ਸੁੱਖ ਤੇ ਸਭ ਦੇ ਸਰੀਰਾਂ ਨਾਲ ਆਉਂਦੇ ਆ, ਜਿੱਥੇ ਸੱਸ ਆਪਣਾ ਕਰੂਗੀ ਤੇ ਉਹਦਾ ਨਹੀਂ ਕਰੂਗੀ।
ਤੂੰ ਸਮਝਦਾ ਹੀ ਨਹੀਂ ਪਿਆ ਗੱਲ ਨੂੰ, ਮੈਂ ਤੈਨੂੰ ਕਹਿਣ ਨਹੀਂ ਆ ਨਾ ਮੈਂ ਉਹਨਾਂ ਕੋਲ ਨਹੀਂ ਹੁੰਦਾ।
ਜਦੋਂ ਮੈਂ ਦੀਦੀ ਨੂੰ ਲੈਣ ਵਾਸਤੇ ਤਿਆਰ ਹੁੰਦਾ ਵਾਂ, ਉਦੋਂ ਤੁਸੀਂ ਮੈਨੂੰ ਕਹਿੰਦੇ ਤੁਸੀਂ ਨਹੀਂ ਜਾਣਾ, ਤੇ ਜਦੋਂ ਮੈਂ ਨਹੀਂ ਜਾਂਦਾ ਤਾਂ ਉਦੋਂ ਕਹਿੰਦੇ ਜਾ ਜਾ ਉੱਥੇ ਜਾ। ਮੈਨੂੰ ਤੁਹਾਡੀ ਨਹੀਂ ਸਮਝ ਲੱਗਣ ਦੀ ਦੱਸ।
ਤੂੰ ਮੇਰੀ ਗੱਲ ਹੀ ਨਹੀਂ ਸਮਝਦਾ। ਮੈਂ ਤੈਨੂੰ ਇਹ ਕਹਿਣ ਨਹੀਂ ਆ ਵੀ ਮੈਨੂੰ ਜਾਣ ਦੇ, ਮੈਂ ਵੇਖਾਂਗੀ ਕੁੜੀ ਦੀ ਤਬੀਅਤ ਕਿੰਨੀ ਕੁ ਖਰਾਬ ਹੈਗੀ ਆ। ਜੇ ਮੈਨੂੰ ਲੱਗੂਗਾ ਵੀ ਉਹਦੀ ਜ਼ਿਆਦਾ ਤਬੀਅਤ ਖਰਾਬ ਹੈਗੀ ਤੇ ਮੈਂ ਉਹਨੂੰ ਲੈ ਕੇ ਆਉਂਗੀ ਨਾ।
ਚਲੋ ਵੇਖ ਲਓ ਫਿਰ ਜਿਸ ਤਰ੍ਹਾਂ ਤੁਸੀਂ ਕਰਨਾ। ਮੈਂ ਤਾਂ ਤੁਹਾਨੂੰ ਇਹੋ ਕਹੂੰਗਾ ਵੀ ਮੈਂ ਦੋ ਮਿੰਟ ਜਾ ਕੇ ਤੇ ਉਸੇ ਵੇਲੇ ਆਉਣ ਜਾਣ ਕਰੂੰਗਾ।
ਤੂੰ ਏਦਾਂ ਕਰ, ਤੂੰ ਕ- ਜਾਣਾ ਨਾ ਹੁਣ ਦੁਕਾਨ ਤੇ, ਤੂੰ ਮੈਨੂੰ ਜਾਂਦੇ ਜਾਂਦੇ ਉੱਥੇ ਆਟੋ ਤੇ ਬਿਠਾ ਦੇ, ਮੈਂ ਆਟੋ ਤੇ ਚੱਲ ਜਾਂਦੀ ਆ ਤੇ ਮੈਂ ਵੇਖ ਕੇ ਆਨੀ ਉਹਨੂੰ।
ਹਾਂਜੀ। ਚਲੋ ਠੀਕ ਆ ਫਿਰ, ਆ ਜਾਓ, ਮੇਰੇ ਨਾਲ ਹੀ ਆ ਜਾਓ।
ਪਤਾ ਨਹੀਂ ਕੌਣ ਨਹੀਂ ਠੀਕ ਹੈਗਾ। ਮੰਮਾ ਕਹਿੰਦੇ ਆ ਵੀ ਮੈਂ ਜਾਣਾ ਵਾ। ਗੱਲ ਸੁਣਿਓ,
ਹਾਂ ਬੋਲ।
ਕੌਣ ਨਹੀਂ ਠੀਕ ਹੈਗਾ? ਮੰਮਾ ਕਹਿੰਦੇ ਮੈਂ ਜਾਣਾ ਵਾ।
ਉਹ ਯਾਰ ਦੀਦੀ ਨਹੀਂ ਠੀਕ ਹੈਗੇ, ਉਹ ਜ਼ਿਆਦਾ ਨਹੀਂ ਠੀਕ ਹੈਗੇ।
ਦੀਦੀ
ਹਾਂ ਤੈਨੂੰ ਪਤਾ ਮਾੜੇ ਮੋਟੇ ਦੁੱਖ ਨੂੰ ਤਾਂ ਕੋਈ ਸਮਝਦੇ ਨਹੀਂ ਆ, ਤੇ ਉਹ ਬੁਖਾਰ ਤੇ ਦੇ ਵਿੱਚ ਸਰੀਰ ਤੇ ਟੁੱਟਦਾ ਭੱਜਦਾ ਹੀ ਆ। ਤੇ ਮੰਮੀ ਕਹਿੰਦੇ ਮੈਂ ਜਾ ਕੇ ਪਤਾ ਹੀ ਲੈ ਆਵਾਂ, ਤੇ ਜੇ ਕਹਿੰਦੇ ਜ਼ਿਆਦਾ ਠੀਕ ਨਹੀਂ ਹੋਊਗੀ ਤੇ ਮੈਂ ਨਾਲ ਹੀ ਲੈ ਕੇ ਆ ਜਾਊਂਗੀ ਉਹਨੂੰ।
ਹੁਣ ਚੱਲੇ ਆ, ਲੈਣ ਚੱਲੇ ਆ?
ਉਹ ਪਤਾ ਲੈਣ ਚੱਲੇ ਆ, ਜੇ ਜ਼ਿਆਦਾ ਲੱਗਾ ਨਾ ਵੀ ਨਹੀਂ ਠੀਕ ਹੈਗੇ ਤੇ ਉਹਨਾਂ ਨੇ ਨਾਲ ਹੀ ਲੈ ਆਉਣਾ। ਤੇ ਤੂੰ ਇਸ ਤਰ੍ਹਾਂ ਕਰ, ਸਬਜ਼ੀ ਵੱਧ ਬਣਾ ਲਈ, ਜੇ ਦੀਦੀ ਹੁਣੀ ਆਣਗੇ ਤਾਂ ਰੋਟੀ ਖਾ ਲੈਣਗੇ।
ਸਬਜ਼ੀ ਤੇ ਬਣ ਗਈ ਆ। ਮੇਰੀ ਗੱਲ ਸੁਣੋ, ਪਤਾ ਨਹੀਂ ਲੈਣ ਜਾਣਾ, ਤੁਹਾਨੂੰ ਨਹੀਂ ਪਤਾ ਦੀਦੀ ਤੇ ਵੈਸੇ ਹੀ ਇੱਥੇ ਰਹਿੰਦੇ ਹੁੰਦੇ ਆ, ਉਹ ਲੈਣ ਹੀ ਚੱਲੇ ਹੋਣੇ ਆ। ਦੀਦੀ ਨੇ ਕਿਹਾ ਹੋਣਾ ਨਾ ਵੀ ਮੈਂ ਨਹੀਂ ਰਹਿਣਾ ਇੱਥੇ, ਮੈਨੂੰ ਕੰਮ ਕਰ ਕਰਨਾ ਪੈਂਦਾ, ਸੱਸ ਨਾਲ ਸਾਹਮਣੇ ਤੇ ਕਰਨਾ ਹੀ ਪੈਣਾ ਵਾ, ਕਿਉਂਕਿ ਉਹ ਬਜ਼ੁਰਗ ਹੈਗੇ ਆ, ਉਹਨਾਂ ਕੋਲ ਤੇ ਕੰਮ ਹੁੰਦਾ ਨਹੀਂ। ਤੇ ਇਹ ਕਹਿੰਦੇ ਹੋਣੇ ਆ ਵੀ ਇੱਥੇ ਵਾਹਵਾ ਰੈਸਟ ਮਿਲ ਜਾਂਦੀ ਆ।
ਨਹੀਂ ਤੈਨੂੰ ਸਮਝ ਨਹੀਂ ਲੱਗਦੀ, ਤੂੰ ਹੱਥ ਧੋ ਕੇ ਦੀਦੀ ਮਗਰ ਪੈ ਗਈ ਆ। ਤੈਨੂੰ ਪੰਜਾਹ ਵਾਰੀ ਕਿਹਾ ਵਾ, ਉਹਨਾਂ ਨੇ ਕਿੱਥੇ ਜਾਣਾ ਫਿਰ? ਹੈਂ, ਫਿਰ ਤੂੰ ਕਹਿਣਾ ਮੇਰੇ ਤੇ ਬੋਲਦਾ ਵਾ। ਉਦਣ ਵੀ ਤੂੰ ਇਹੋ ਗੱਲਾਂ ਕਰਨ ਦੀ ਸੀ ਨਾ, ਉਹਨੇ ਜਿਹੜੀ ਨਿੱਕੜੀ ਜੀ ਆਈ ਸੀ ਤੇਰੇ ਨਾਲ ਕੁੜੀ।
ਤੇ ਮੈਂ ਗਲਤ ਕੀ ਕਹਿ ਦਿੱਤਾ? ਮੈਨੂੰ ਪਤਾ ਵਾ ਮੰਮਾ ਨੇ ਲੈ ਕੇ ਹੀ ਆਉਣਾ ਵਾ, ਪਤਾ ਥੋੜੀ ਲੈਣ ਚੱਲੇ। ਸਿੱਧਾ ਤੁਸੀਂ ਮੈਨੂੰ ਕਹੋ ਵੀ ਦੀਦੀ ਨੂੰ ਲੈਣ ਚੱਲੇ, ਮੈਂ ਤੁਹਾਨੂੰ ਇਹ ਵੀ ਕਹਿਣੀ ਆ ਜਾਓ ਲੈ ਆਓ। ਉਹ ਤੇ ਮੈਨੂੰ ਪਤਾ ਸੀ ਵੀ ਦੀਦੀ ਨੇ ਦੋ ਦਿਨਾਂ ਬਾਅਦ ਆਣਾ ਹੀ ਆਣਾ ਵਾ। ਤੁਹਾਨੂੰ ਕੀ ਪਤਾ ਆ ਕੇ ਦੀਦੀ ਕਿੰਨਾ ਮੈਨੂੰ ਟੋਕਦੇ ਆ, ਹਰ ਗੱਲ ਗੱਲ ਤੇ ਟੋਕਦੇ ਆ। ਉਂਝ ਆਉਣ ਜੀ ਸਦਕੇ ਆਉਣ, ਉਹਨਾਂ ਦੀ ਮੈਂ ਆਓ ਭਗਤ ਪੂਰੀ ਕਰਾਂਗੀ, ਪਰ ਇਹ ਥੋੜੀ ਆ ਵੀ ਆ ਕੇ ਭਾਬੀ ਨੂੰ ਬੋਲਦੇ ਰਹਿਣਾ ਸਾਰਾ ਦਿਨ।
ਨਹੀਂ ਮੇਰੀ ਗੱਲ ਸੁਣ, ਜੇ ਤੈਨੂੰ ਕੋਈ ਕੰਮ ਕਹਿ ਦਿੰਦੇ ਹੈਂ ਤੇ ਤੂੰ ਉਹਨੂੰ ਕੀ ਸਮਝਦੀ, ਟੋਕਦੇ ਆ?
ਤੁਹਾਡੇ ਸਾਹਮਣੇ ਤੇ ਕੰਮ ਹੀ ਕਹਿੰਦੇ ਆ, ਤੁਹਾਨੂੰ ਨਹੀਂ ਪਤਾ ਤੁਹਾਡੇ ਤੋਂ ਬਾਅਦ ਚ ਕੀ ਹੁੰਦਾ। ਮੈਂ ਤੇ ਤੁਹਾਨੂੰ ਸਾਰੀਆਂ ਗੱਲਾਂ ਨਹੀਂ ਦੱਸਦੀ, ਤੁਸੀਂ ਤੇ ਉਹਦੀਆਂ ਅਨਮੋਲ ਦੀਆਂ ਗੱਲਾਂ ਸੁਣੀਆਂ ਨਾ, ਅਨਮੋਲ ਨੂੰ ਪਤਾ ਸਾਡੇ ਘਰ ਕੀ ਹੁੰਦਾ ਕੀ ਨਹੀਂ। ਤੁਸੀਂ ਤਾਂ ਉਲਟਾ ਮੈਨੂੰ ਬੋਲਦੇ ਹੋ। ਹੁਣ ਲੱਗਦਾ ਮੈਨੂੰ ਵੀ ਆਪਣੀ ਆਵਾਜ਼ ਉਠਾਉਣੀ ਪੈਣੀ ਆ।
ਨਹੀਂ, ਅਨਮੋਲ ਨੂੰ ਕਿਸ ਤਰ੍ਹਾਂ ਪਤਾ ਲੱਗ ਜਾਂਦਾ ਘਰ ਦੀਆਂ ਗੱਲਾਂ ਵੀ ਉਹ ਬੋਲਦੀ ਆ? ਤੇ ਤੂੰ ਹੀ ਉਹਦੇ ਕੰਨ ਭਰਦੀ ਆ, ਤਾਂ ਹੀ ਤੈਨੂੰ ਪਤਾ ਵਾ, ਨਹੀਂ ਤਾਂ ਤੀਜੇ ਬੰਦੇ ਨੂੰ ਸਾਡੇ ਘਰ ਦਾ ਕੀ ਪਤਾ। ਜੇ ਅਸੀਂ ਘਰ ਦਾ ਰੌਲਾ ਪਾਵਾਂਗੇ ਨਾ ਬਾਹਰ ਤੇ ਤਾਂ ਹੀ ਲੋਕਾਂ ਨੂੰ ਪਤਾ ਲੱਗਦਾ। ਜੇ ਆਪਾਂ ਘਰ ਦੀ ਗੱਲ ਕਿਸੇ ਨੂੰ ਨਹੀਂ ਨਾ ਦੱਸਾਂਗੇ ਤੇ ਕਿਸੇ ਨੂੰ ਕੁਛ ਨਹੀਂ ਪਤਾ। ਹੁਣ ਸਾਹਮਣੇ ਦੇ ਘਰ ਪਤਾ ਤੈਨੂੰ ਕੀ ਹੁੰਦਾ, ਜਿੰਨਾ ਚਿਰ ਤੈਨੂੰ ਸਾਹਮਣੇ ਆਂਟੀ ਨਹੀਂ ਦੱਸਣਗੇ। ਇਹ ਆਪਣਾ ਵੀ ਥੋੜਾ ਦਿਮਾਗ ਵਰਤਿਆ ਕਰ, ਐਵੇਂ ਨਾ ਮੇਰੀ ਭੈਣ ਦੇ ਮਗਰ ਪੈ। ਤੂੰ ਨਾ ਸਹੀ ਗੱਲ ਆ, ਸਹੀ ਮੰਮੀ ਤੇਰੀਆਂ ਗੱਲਾਂ ਦੱਸਦੇ ਮੈਨੂੰ ਤੇ, ਪਰ ਮੈਂ ਹੀ ਜਿਹੜਾ ਸੀ ਉਹਦੇ ਤੇ ਵਿਸ਼ਵਾਸ ਨਹੀਂ ਕਰਦਾ ਮੰਮੀ ਤੇ।
ਚਲੋ ਜਾਓ ਲੈ ਕੇ ਆਓ ਤੁਸੀਂ ਦੀਦੀ ਨੂੰ, ਤੇ ਜੇ ਹੋਰ ਤੁਸੀਂ ਕੁਝ ਕਹਿੰਦੇ ਹੋ ਤੇ ਉਹ ਵੀ ਬਣਾ ਦੇਣੀ ਆ। ਆਲੂ ਗੋਭੀ ਤੇ ਬਣ ਗਈ ਆ, ਉੱਥੋਂ ਹੀ ਮੈਨੂੰ ਫੋਨ ਕਰ ਦਿਓ ਵੀ ਦੀਦੀ ਨੇ ਹੋਰ ਕੀ ਕੁਝ ਖਾਣਾ ਵਾ। ਜੇ ਖਿਚੜੀ ਕਹਿਣਗੇ ਤੇ ਖਿਚੜੀ ਬਣਾ ਦਾਂਗੀ।
ਆ ਮੂੰਹ ਆਪਣਾ ਸਹੀ ਕਰ ਲਾ।
ਜਾਓ ਜਾਓ, ਮੇਰਾ ਮੂੰਹ ਸਹੀ ਆ, ਜਾਓ। ਮੰਮੀ ਨੇ ਫਿਰ ਬੋਲਣਾ ਵਾ ਵੀ ਉੱਧਰ ਜਾ ਕੇ ਦੱਸਣ ਦਿਆ ਵਾ।
ਵਹੀ ਨਾ ਬੋਲੀ ਜਾਂਦੀ।
ਸੱਚੀਆਂ ਦੱਸੀਆਂ ਤੇ ਕਿਵੇਂ ਬੋਲੇ ਆ, ਮੈਨੂੰ ਪਤਾ ਵਾ ਨਾ ਕਿਵੇਂ ਦੀਦੀ ਆ ਕੇ ਮੇਰੇ ਨਾਲ ਵਿਵਹਾਰ ਕਰਦੇ ਆ, ਕਿਵੇਂ ਮੇਰੇ ਨਾਲ ਰਹਿੰਦੇ ਆ।
Lucky.
ਹਾਂਜੀ ਮੰਮਾ, ਚਲੋ ਚੱਲੀਏ ਫਿਰ।
ਚੱਲਦੇ ਆ, ਉਹ ਤੇ ਅਸੀਂ ਮਗਰੋਂ ਚੱਲਾਂਗੇ, ਪਹਿਲਾਂ ਮੈਨੂੰ ਦੱਸ ਇਹ ਕੀ ਬੋਲਣ ਡਈ, ਕਿ ਤੜਫਣ ਡਈ ਆ?
ਇਹ ਨਾ ਦਿਮਾਗ ਖਰਾਬ ਹੋ ਗਿਆ ਹੈ ਵਾ।
ਹਾਂ।
ਇਹ ਨਾ ਮੂੰਹ ਬਣਾ ਕੇ ਬੈਠੀ, ਮੈਨੂੰ ਕੀ ਪਤਾ ਕਾਹਦਾ ਮੂੰਹ ਬਣਾ ਕੇ ਬੈਠੀ ਆ। ਕਹਿੰਦੀ ਤੁਸੀਂ ਦੀਦੀ ਨੂੰ ਲੈ ਕੇ ਆਉਣਾ ਵਾ, ਤੇ ਮੈਂ ਕਿਹਾ ਦੱਸ ਤੈਨੂੰ ਕਾਹਦੀ ਮੁਸ਼ਕਲ ਹੋਈ ਆ?
ਹੂੰ
ਕਹਿੰਦੀ ਨਹੀਂ ਮੈਨੂੰ ਪਤਾ ਤੇ ਲੱਗੇ। ਤੇ ਮੈਂ ਕਿਹਾ ਤੂੰ ਦੱਸ ਤੇਰੇ ਮਨ 'ਚ ਚੱਲਣ ਕੀ ਦਿਆ ਵਾ, ਜੇ ਕੋਈ ਗੱਲ ਹੋਵੇ ਤੇ ਦੱਸੇ ਨਾ।
ਹੂੰ।
ਇਹਨਾਂ ਨੇ ਦਿਮਾਗ ਖਰਾਬ ਦੀਆਂ ਗੱਲਾਂ ਹੈਗੀਆਂ ਮੰਮਾ, ਤੁਸੀਂ ਨਾ ਇਹਦੀ ਟੈਨਸ਼ਨ ਲਿਆ ਕਰੋ। ਹੁਣ ਮੈਨੂੰ ਪਤਾ ਲੱਗ ਗਿਆ ਐਵੇਂ ਫਾਲਤੂ ਜਿਹੜਾ ਸੋਚਦੀ ਆ ਨਾ ਕਿ ਉਹਨੂੰ ਪਤਾ ਜਾਂ ਉਹਨੂੰ ਪਤਾ, ਦੱਸਦੀ ਸਭ ਕੁਛ ਇਹੋ ਹੀ ਆ ਸਾਰੇ ਮਹੱਲੇ ਵਾਲਿਆਂ ਨੂੰ।
ਨਹੀਂ, ਹੁਣ ਤੂੰ ਦੱਸ, ਜੇ ਉਹਨੂੰ ਦੁੱਖ ਆਇਆ ਤੇ ਜੇ ਮੈਂ ਹੀ ਨਹੀਂ ਉਹਦਾ ਸਾਥ ਦੇਵਾਂਗੀ ਤੇ ਫਿਰ ਹੋਰ ਕੌਣ ਉਹਨਾਂ ਉਹਦਾ ਸਾਥ ਦਊਗਾ? ਪਹਿਲਾਂ ਤੂੰ ਮੈਨੂੰ ਦੱਸ, ਇਹ ਇਹਨੂੰ ਕਾਹਦੀ ਤਕਲੀਫ ਆ ਵੀ ਜੇ ਮੈਂ ਲੈ ਵੀ ਆਉਂਗੀ ਤੇ ਫਿਰ ਕਾਹਦੀ ਤਕਲੀਫ ਆ? ਇੱਕ ਦੋ ਰੋਟੀਆਂ ਦੀ ਤਕਲੀਫ ਹੋ ਜਾਣੀ ਇਹਨੂੰ?
ਇਹ ਇਹਨੂੰ ਮੰਮਾ ਮੈਂ ਦੱਸਦਾ ਕਾਹਦੀ ਤਕਲੀਫ ਆ। ਹੁਣ ਜਦੋਂ ਇਹ ਬਿਮਾਰ ਹੁੰਦੀ ਆ, ਇਹ ਕਦੀ ਇਹਨੂੰ ਭਾਬੀ ਨੇ ਇਹਨੂੰ ਪੁੱਛਿਆ ਕਿ ਤੈਨੂੰ ਕੀ ਹਾਲ ਆ ਜਾਂ ਕੀ ਆ, ਜਾਂ ਇਹਨੂੰ ਕਦੀ ਖੜਿਆ? ਉਹ ਇੰਨੇ ਜੋਗੇ ਹੈ ਹੀ ਨਹੀਂ ਆ। ਇਹਨੂੰ ਗੱਲਾਂ ਤੇ ਆਪੇ ਆਉਣੀਆਂ, ਇਹ ਅੰਦਰੋਂ ਸੜੀ ਬਲੀ ਰਹਿੰਦੀ ਆ। ਮੈਨੂੰ
ਨਹੀਂ, ਹੁਣ ਜੇ ਹੱਥ ਤੇ ਲੱਗ ਗਈ ਸੀ ਸੱਟ ਤੇ ਕੀ ਗੱਲ, ਮਨਮੀਤ ਨੇ ਕੰਮ ਨਹੀਂ ਸੀ ਕੀਤਾ ਦੋ ਚਾਰ ਦਿਨ?
ਸਾਰਾ ਕੰਮ ਕੀਤਾ, ਸਾਰਾ ਸਾਂਭਿਆ।
ਆਹੋ, ਤੇ ਜੇ ਹਾਂ ਤੇ ਫਿਰ ਜੇ ਹੁਣ ਇਹ ਉਹਦਾ ਵੇਖ ਲੂਗੀ ਤੇ ਕੀ ਹੋ ਗਿਆ ਦੱਸ?
ਉਹੀ ਨਾ, ਸਗੋਂ ਇਹਦਾ ਮੈਂ ਸਾਥ ਦਿੱਤਾ ਉਦੋਂ, ਮੈਂ ਕਿਹਾ ਚੱਲ ਪੱਟੀ ਇੱਕ ਦੋ ਦਿਨ ਹੋਰ ਰਹਿਣ ਦੇ, ਕਰ ਲੈ ਰੈਸਟ, ਕੋਈ ਗੱਲ ਨਹੀਂ, ਮੁੜ ਕੇ ਸਾਰਾ ਸਾਰੀ ਉਮਰ ਕੰਮ ਹੀ ਕਰਨਾ ਵਾ।
ਹਾਂ।
ਸਗੋਂ ਦੀਦੀ ਨੇ ਵੀ ਇਹਦਾ ਕਿੰਨਾ ਸੋਚਿਆ। ਉਹੀ ਨਾ, ਪਤਾ ਨਹੀਂ ਕੀ ਇਹਦੇ ਮਨ 'ਚ ਚੱਲਣ ਡਿਆ ਵਾ। ਚਲੋ ਮੰਮਾ, ਚਲੋ ਚੱਲੀਏ ਫਿਰ ਆਪਾਂ।
ਅੱਛਾ।
ਹਾਏ ਹਾਏ ਮੇਰੀ ਮਾਂ, ਹਾਏ। ਇਹ ਪਤਾ ਹੀ ਨਹੀਂ ਕੀ ਹੋਈ ਜਾਂਦੇ ਆ, ਨਾਲੇ ਸਿਰ ਨੂੰ ਵੀ ਕੁਛ ਹੋਈ ਜਾਂਦੇ ਆ ਵਾ। ਹਾਏ, ਮੈਨੂੰ ਲੱਗਦਾ ਮੇਰਾ ਬੁਖਾਰ ਵਿਗੜ ਗਿਆ ਵਾ। ਹਾਏ, ਅੱਗੇ ਤਾਂ ਵਾਹਵਾ ਡੋਲੋ ਦੀ ਗੋਲੀ ਖਾ ਲੈਂਦੀ ਹਾਂ ਤੇ ਠੀਕ ਹੋ ਜਾਂਦੀ ਹਾਂ। ਮੇਰੇ ਉੱਠਣ ਦੀ ਨੀ ਵਾਹ ਹੈਗੀ ਆ, ਵੱਖੀਆਂ ਵੀ ਟੁੱਟਣ ਡਈਆਂ। ਹਾਏ ਹਾਏ, ਮੈਂ ਆਪਣੀ ਮਾਂ ਨੂੰ ਵੀ ਫੋਨ ਕੀਤਾ ਵਾ, ਪਤਾ ਨਹੀਂ ਕਦੋਂ ਕੁ ਆਉਂਦੀ ਆ। ਹਾਏ ਹਾਏ ਮੇਰੀ ਮਾਂ, ਹਾਏ ਹਾਏ, ਸਿਰ ਘੁੰਮਦਾ ਹੀ ਨਾਲ। ਹਾਏ ਹਾਏ,
ਕੀ ਹੋ ਗਿਆ?
ਪਤਾ ਨਹੀਂ ਮੰਮੀ, ਸਰੀਰ ਨੂੰ ਕੁਛ ਹੋਈ ਜਾਣ ਡਿਆ, ਸਿਰ ਨੂੰ ਵੀ।
ਹਾਂ, ਦੇਸੀ ਦਵਾਈ ਖਾਧੀ ਆ?
ਦੇਸੀ ਨਹੀਂ ਦਵਾਈ ਪਚਦੀ ਮੈਨੂੰ।
ਹੂੰ।
ਦੇਸੀ ਨਹੀਂ ਮੈਂ ਖਾਣੀ, ਦੇਸੀ ਨਹੀਂ ਪਚਦੀ। ਇਹ ਸਰੀਰ ਬਾਹਾਂ ਸਰੀਰ ਦੁਖੀ ਜਾਣ ਡਿਆ ਵਾ, ਸਿਰ ਫਟੀ ਜਾਣ ਡਿਆ ਵਾ।
ਹੂੰ। ਮੈਂ ਉਹ ਘੋਟ ਕੇ ਲਿਆਨੀ ਦਵਾਈ ਤੇ ਉਹ ਪੀ। ਮੈਂ ਵੀ ਜਦੋਂ ਮੈਂ ਬਿਮਾਰ ਹੁੰਦੀ ਸਾਂ, ਮੈਂ ਵੀ ਉਹੀ ਪੀਂਦੀ ਸਾਂ।
ਉਹ ਨਹੀਂ ਨਹੀਂ, ਮੈਂ ਕੁਛ ਨਹੀਂ ਘੋਟ ਘਾਟ ਕੇ ਵਾਲੀ ਦਵਾਈ ਪੀਣੀ। ਮੈਂ ਤੇ ਅੱਗੇ ਸਵੇਰ ਦਾ ਪਾਣੀ ਦਾ ਘੁੱਟ ਨਹੀਂ ਮੈਨੂੰ ਪਚਣ ਡਿਆ ਤੇ ਮੁੜ ਕੇ ਜਿਹੜਾ ਮਾੜਾ ਮੋਟਾ ਖਾਧਾ ਖਿਚੜੀ ਉਹ ਵੀ ਨਿਕਲ ਜਾਣੀ।
ਹੂੰ। ਮੇਰੀ ਗੱਲ ਸੁਣ ਬੇਟੀ, ਉਹਦੇ ਨਾਲ ਆਰਾਮ ਤੈਨੂੰ ਆ ਜਾਏਗਾ, ਤੂੰ ਚਿੰਤਾ ਨਾ ਕਰ, ਤੂੰ ਫਿਕਰ ਨਾ ਕਰ, ਆਰਾਮ ਆ ਜਾਏਗਾ ਤੈਨੂੰ।
ਪਰ ਮੰਮੀ, ਮੈਂ ਨਹੀਂ ਕਦੇ ਪੀਤਾ ਕਾੜਾ।
ਹੂੰ।
ਮੈਂ ਨਹੀਂ ਪੀਤਾ।
ਤੇ ਪੀਏਂਗੀ ਤੇ ਉੱਠੇਂਗੀ ਨੀ, ਘਰ ਘਰ ਦੇਣੀ ਆ ਮੈਂ ਤੈਨੂੰ ਘੋਟਣੇ ਲਈ ਦਵਾਈ, ਤੂੰ ਇੱਕਦਮ ਠੀਕ ਹੋ ਜਾਣਾ।
ਉਹ ਨਹੀਂ ਮੰਮੀ, ਮੇਰੇ ਚ ਨਹੀਂ ਪੀਣ ਦੀ ਵਾਹ ਹੈਗੀ, ਮੇਰੇ ਜੋਗੀ ਨਾ ਲਿਆਇਓ। ਆਏ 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 ਆਏ
ਉੱਠ ਹੁਣ, ਇਹ ਪੀ ਲੈ, ਉੱਠ। ਮੈਂ ਨਹੀਂ, ਇਹ ਪੀਣਾ ਪੈਣਾ, ਤਾਂ ਹੀ ਠੀਕ ਹੋਏਂਗੀ, ਘੋੜੇ ਵਾਂਗੂ ਤਾਂ ਹੀ ਚੱਲੇਂਗੀ, ਤਾਂ ਹੀ ਰੋਟੀ ਪਾਣੀ ਪਕਾਏਂਗੀ।
ਹਾਏ ਮੰਮੀ, ਨਹੀਂ ਮੈਂ ਪੀਣਾ।
ਉੱਠ।
ਤੁਹਾਨੂੰ ਤੇ ਕੰਮ ਦੀ ਫਿਕਰ ਪਈ ਆ ਵੀ ਠੀਕ ਹੋ ਜਾ ਕੰਮ।
ਤੇ ਫਿਰ ਹੁਣ ਕੰਮ ਮੇਰੇ ਕੋਲ ਦੱਸ, ਮੇਰੇ ਕੋਲ ਬਜ਼ੁਰਗ ਕੋਲ ਨਹੀਂ ਹੁੰਦਾ ਕੰਮ, ਮੈਂ ਦੱਸ ਕੀ ਕਰਾਂ?
ਓਏ ਮੇਰਾ, ਮੇਰੇ ਕੋਲ ਤੇ ਬੈਠਾ ਨਹੀਂ ਜਾਣ ਡਿਆ।
ਫੜ ਇਹਨੂੰ ਪੀ, ਮੈਂ ਫਿਰ ਹੋਰ ਲੈ ਕੇ ਆਉਣੀ ਆ ਠਹਿਰ ਕੇ, ਇਹ ਸਾਰਾ ਪੀ।
ਹਮ, ਮੈਂ ਨਹੀਂ ਪੀਣਾ, ਕਿੱਡੀ ਭੈੜੀ ਸਮੈਲ ਆਉਂਦੀ ਆ।
ਤੇ ਇਹ ਭੈਣ ਪੀਣਾ ਪੈਣਾ ਤੈਨੂੰ।
ਮੈਂ ਨਹੀਂ।